ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਕਿ ਜੇ ਕੋਈ ਤੁਹਾਡੇ ਤੇ ਵਧੀਕੀ ਕਰ ਲੈਂਦਾ, ਤੁਹਾਡੇ ਨਾਲ ਮਾੜਾ ਕਰਦਾ, ਤਾਂ ਕਦੀ ਵੀ ਉਸ ਤੋਂ ਬਦਲਾ ਲੈਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇ ਤੁਸੀਂ ਉਸ ਤੋਂ ਬਦਲਾ ਲੈਣ ਦੀ ਕੋਸ਼ਿਸ਼ ਕਰਦੇ ਆ ਨਾ, ਤਾਂ ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਈਸ਼ਵਰ ਦੀ ਨਿਆਂ ਪ੍ਰਣਾਲੀ 'ਚ, ਉਹਦੇ ਜਸਟਿਸ ਸਿਸਟਮ ਦੇ ਵਿੱਚ ਇੰਟਰਫੀਅਰ ਕਰਦੇ ਹੋ। ਕਿਉਂਕਿ ਜੇ ਤੁਸੀਂ ਉਸ ਦੇ ਕੋਲੋਂ ਬਦਲਾ ਲੈ ਲਿਆ, ਤਾਂ ਫਿਰ ਉਹ ਪਰਮਾਤਮਾ ਵਾਹਿਗੁਰੂ ਕਰੇਗਾ ਕਿ ਆਪਣਾ ਆਪ ਨਜਿੱਠ ਲਾ, ਮੈਂ ਕਿਉਂ ਵਿੱਚ ਇਨਵੋਲਵ ਹੋਵਾਂ। ਪਰ ਜੇ ਤੁਸੀਂ ਉਸ ਤੋਂ ਜੇ ਬਦਲਾ ਲੈਣ ਦੀ ਕੋਸ਼ਿਸ਼ ਨਾ ਕਰਦੇ ਹੋਏ ਗੁਰੂ ਘਰ ਜਾ ਕੇ, ਮੰਦਰ ਮਸਜਿਦ 'ਚ ਜਾ ਕੇ ਉਸ ਪਰਮਾਤਮਾ ਦੀ ਅਟੈਂਸ਼ਨ ਆਪਣੇ ਵੱਲ ਅਟਰੈਕਟ ਕਰਦੇ ਹੋ, ਅਰਦਾਸ ਕਰਦੇ ਹੋ, ਬੇਨਤੀ ਕਰਦੇ ਹੋ, ਅਰਜ਼ੋਈ ਕਰਦੇ ਹੋ ਉਸ ਬਾਪੂ ਦੇ ਅੱਗੇ ਕਿ ਉਹਨੇ ਮੇਰੇ ਨਾਲ ਮਾੜਾ ਕੀਤਾ ਫਲਾਨੇ ਬੰਦੇ ਨੇ, ਹੁਣ ਤੇਰੇ ਹੱਥ ਆ, ਜੋ ਤੂੰ ਕਰ ਲਵੇਂ ਉਹ ਤੇਰਾ ਨਿਆਂ ਮੈਨੂੰ ਕਬੂਲ ਆ, ਤਾਂ ਫਿਰ ਉਹ ਨਿਆਂ ਕਰੇਗਾ, ਉੱਤੇ ਵਿਸ਼ਵਾਸ ਰੱਖੋ। ਪਰ ਜਦੋਂ ਤੁਸੀਂ ਆਪਣਾ ਆਪ ਕਰਨ ਦੀ ਕੋਸ਼ਿਸ਼ ਕਰਦੇ ਆ ਨਾ, then you are in trouble. ਕਿਉਂਕਿ ਜੇ ਤੁਸੀਂ ਕਹਿੰਦੇ ਆ ਨਾ ਕਿ ਤੇਰਾ ਕੀਤਾ ਜਾਤੋ ਨਾਹੀ, ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ, ਤਾਂ ਫਿਰ ਉਹ ਤੁਹਾਡਾ ਜਿਹੜਾ ਹੈਗਾ ਨਾ, ਪੂਰੇ ਦਾ ਪੂਰਾ ਤੁਹਾਡਾ ਨਿਆਂ ਕਰੇਗਾ। ਪਰ ਹੁਣ ਉਹ ਤਾਂ ਸਾਰਿਆਂ ਦਾ ਜਾਣਦਾ ਹੈ, ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਣਤ। ਪਰ ਇੰਨਿਆਂ ਬੰਦਿਆਂ ਵਿੱਚ ਪੂਰੀ ਦੀ ਪੂਰੀ ਬਨਸਪਤੀ, ਪੂਰੀ ਦਾ ਪੂਰਾ ਬ੍ਰਹਮੰਡ, ਉਹਦੇ 'ਚ ਇੰਨੇ ਅਨੇਕਾਂ ਜੀਵ ਆ, ਉਹ ਕਿਹਦਾ ਕਿਹਦਾ ਖਿਆਲ ਕਰੂਗਾ? ਇਸ ਕਰਕੇ ਸਾਨੂੰ ਜਾਣਾ ਪੈਂਦਾ ਆ ਗੁਰੂ ਘਰ, ਮੰਦਰ, ਅਰਦਾਸ ਕਰਨੀ ਪੈਂਦੀ ਉਹਦੀ ਅਟੈਂਸ਼ਨ ਆਪਣੇ ਵੱਲ ਅਟਰੈਕਟ ਕਰਨ ਲਈ। ਸੋ ਉਹਦੇ ਅੱਗੇ ਅਰਜ਼ੋਈ ਕਰਨੀ ਚਾਹੀਦੀ ਆ। ਮੇਰੇ ਮਾਤਾ ਜੀ ਕਹਿੰਦੇ ਸਨ ਕਿ ਹੱਕਾਂ ਦੇ ਹੱਕ ਨਿਬੇੜੀਂ ਮੇਰੇ ਦਾਤਿਆ, ਤੇ ਉਹ ਨਿਬੇੜਦਾ ਫਿਰ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ, God bless you.